ਨਹੀਂ ਹੈ। ਦਲ ਇਹਦੇ ਵਿੱਚ ਵੀ ਪਿਆਰਿਓ ਦੋ ਨੇ, ਸਮਝਣ ਦਾ ਯਤਨ ਕਰੀਏ। ਇੱਕ ਹੈ ਵਿਕਾਰਾਂ ਦਾ ਦਲ ਤੇ ਦੂਜਾ ਹੈ ਗੁਰੂ ਕੇ ਪਿਆਰਿਓ ਮਨੁੱਖ ਦੇ ਜਿਹੜੇ ਚੰਗੇ ਤੇ ਸ਼ੁਭ ਗੁਣ ਨੇ ਨਾ, ਇਹ ਝਗੜਾ ਹੀ ਸਾਰਾ ਗੁਣਾਂ ਦਾ ਤੇ ਵਿਕਾਰਾਂ ਦਾ ਹੈ, ਤੱਤਾਂ ਦਾ ਤੇ ਧਾਤੂਆਂ ਦਾ ਝਗੜਾ ਹੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਵੀ ਇਸ ਝਗੜੇ ਦਾ, ਇਸ ਯੁੱਧ ਦਾ ਆਪਣੇ ਮੁਖਾਰਬਿੰਦ ਤੋਂ ਜ਼ਿਕਰ ਕੀਤਾ। ਆਪੇ ਪਰਮਾਤਮਾ ਨੇ ਪੰਜ ਤੱਤੀ ਸਰੀਰ ਬਣਾਇਆ। ਬਾਰ-ਬਾਰ ਗੁਰਬਾਣੀ ਵਿੱਚ ਇਹਦਾ ਜ਼ਿਕਰ ਆਇਆ। ਤੇ ਪੰਜਾਂ ਤੱਤਾਂ ਤੋਂ ਹੀ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਦਾ ਵਿਸਥਾਰ ਕਰ ਦਿੱਤਾ। ਜੋ ਕੁਝ ਦੇਖਦੇ ਹਾਂ, ਪੰਜ ਤੱਤਾਂ ਤੋਂ ਹੀ ਸਾਰੇ ਜੀਅ ਪਰਮਾਤਮਾ ਨੇ ਬਣਾ ਦਿੱਤੇ। ਹਰ ਪਰਮਾਤਮਾ ਆਪੇ ਪੰਚ ਤੱਤ ਵਿਸਥਾਰਾ। ਗੁਰੂ ਰਾਮਦਾਸ ਜੀ ਦਾ ਗੁਰਵਾਕ ਹੈ। ਹਰੀ ਨੇ, ਪਰਮਾਤਮਾ ਨੇ, ਪ੍ਰਭੂ ਨੇ ਆਪ ਖੁਦ ਹੀ ਪੰਜਾਂ ਤੱਤਾਂ ਤੋਂ ਸਾਰੀ ਸ੍ਰਿਸ਼ਟੀ ਦੀ ਸਾਜਣਾ ਕੀਤੀ, ਬਣਾਈ ਦੁਨੀਆ। ਇਹ ਵਿਸਥਾਰ ਸਾਰਾ ਪੰਜਾਂ ਤੱਤਾਂ ਤੋਂ ਹੋਇਆ। ਹਰਿ ਆਪੇ ਪੰਚ ਤੱਤ ਵਿਸਥਾਰਾ, ਧਿਆਨ ਦੇਣਾ, ਵਿੱਚ ਧਾਤੂ। ਪੰਜ ਤੱਤੀ ਸਰੀਰ ਦੇ ਵਿੱਚ ਪੰਜ ਧਾਤੂ ਵੀ ਵਾਹਿਗੁਰੂ ਨੇ ਆਪ ਹੀ ਪਾਏ। ਸਰਵਨ ਕਰੋ ਗੁਰੂ ਰਾਮਦਾਸ ਜੀ ਦੇ ਮੁਖਾਰਬਿੰਦ ਤੋਂ ਇਲਾਹੀ ਬਚਨ ਏ, ਹਰਿ ਆਪੇ ਪੰਚ ਤੱਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ, ਜਨ ਨਾਨਕ ਸਤਿਗੁਰ ਮੇਲੇ ਆਪੇ ਹਰ ਆਪੇ ਝਗਰ ਚੁਕਾਵੈ। ਜਿਨ੍ਹੇ ਇਹ ਤੱਤ ਤੇ ਧਾਤੂ ਇਕੱਠੇ ਕਰਕੇ ਝਗੜਾ ਪੈਦਾ ਕੀਤਾ, ਉਹਦੀ ਕਿਰਪਾ ਤੋਂ ਬਿਨਾਂ ਇਹ ਝਗੜਾ ਕਦੇ ਜ਼ਿੰਦਗੀ ਦਾ, ਹਯਾਤੀ ਦਾ ਖਤਮ ਨਹੀਂ ਹੁੰਦਾ। ਰਹੀ ਗੱਲ ਬਾਬਾ ਕਬੀਰ ਜੀ ਦੀ। ਬਾਬਾ ਕਬੀਰ ਜੀ ਨੇ ਤੇ ਇੱਕ ਸ਼ਬਦ ਉਚਾਰਨ ਕਰਕੇ ਇਸ ਸਾਰੀ ਵਿਕਾਰਾਂ ਦੀ ਸੈਨਾ ਦਾ ਖੂਬ ਵਿਸਥਾਰ ਕੀਤਾ। ਤੱਤਾਂ ਤੇ ਧਾਤੂਆਂ ਦਾ ਜਿਹੜਾ ਝਗੜਾ, ਉਹਦਾ ਫਲਸਫਾ ਭਗਤ ਕਬੀਰ ਜੀ ਨੇ ਇਉਂ ਬਿਆਨ ਕੀਤਾ। ਪਹਿਲਾਂ ਆਪਾਂ ਸ਼ੁਰੂਆਤ ਕਰੀਏ ਸ਼ਲੋਕ ਦੀ।